ਹਾਂਜੀ ਵੀਰ ਜੀ, ਬੋਲੋ 2 ਲੱਖ ਜੀ।
ਇੱਥੇ ਆਇਓ, ਵੀਡੀਓ ਬਣਾਵਾਂਗੇ।
ਬਲਜੀਤ।
ਕਿੰਨੇ ਦੀ ਲੈ ਜਾ? ਹਾਂ ਜਾਂ ਨਾ ਕਹੀਂ ਵੀ ਐਂ ਲੈ ਜਾ। ਦੱਸ ਦੇ, ਕੋਈ ਚ ਬਾਅਦ ਚ ਆਪਾਂ ਮੂੰਹ
ਐ ਚ ਤਾਂ ਉਹ ਤਾਂ ਹੈਗਾ ਹੀ ਹੈਗਾ।
ਹਾਂ।
ਆਹ ਵਾਲਾ ਐ ਲੈ ਜਾ।
ਠੀਕ ਹੈ।
ਠੀਕ ਹੈ ਨਾ? ਬਾਕੀ ਤੂੰ ਦੱਸਣਾ। 19 ਕਿਲੋ ਦੁੱਧ ਤਿਆਰ ਆ ਹੁਣ ਮੈਂਹ ਥੱਲੇ। ਛਿੱਗੀ ਮੂੰਹ ਆ, ਦੂਜਾ ਸੂਆ, 11ਵਾਂ ਦਿਨ ਅੱਜ ਸੂਈ ਨੂੰ। ਠੀਕ ਹੈ ਨਾ? ਬੇਸ਼ੱਕ ਦੀ ਆਪਣੇ ਕੋਲੋਂ ਬੰਦਾ ਚਵਾ ਕੇ ਲੈ ਜੇ, ਮੈਂ ਲੈ ਕੇ ਨਹੀਂ, ਮੈਂ ਲੈ ਜੇ, ਠੀਕ ਹੈ ਨਾ? ਗਰੰਟਡ ਬੰਦਾ ਦੇ ਜਾ, ਜੇ ਤਾਂ ਮੈਂਹ ਦੁੱਧ ਕੱਢ ਦੇ।
ਇੱਕ 20 ਦੀ ਕਰਦਾ।
ਨਹੀਂ ਬਾਬਾ, ਬਾਹਲੇ ਲੱਗੀ ਜਾਂਦੇ।
ਜ਼ਿਆਦਾ ਲੱਗੀ।
ਨਹੀਂ, ਬਾਹਲੇ ਲੱਗੀ ਜਾਂਦੇ, ਬਾਹਲੇ ਲੱਗੀ ਜਾਂਦੇ ਆ।
ਬਾਹਲੇ ਕਿੰਨੇ ਕੁ ਲੱਗੇ?
ਬੜਾ ਥੱਲੇ ਫਿਰਦਾ ਬਾਬਾ।
ਕਿੰਨਾ ਕੁ ਥੱਲੇ ਆ? ਮੈਨੂੰ ਐਂ ਦੱਸ ਵੀ ਇੰਨੇ ਦੀ ਲੈ ਜਾ, ਹਾਂ ਜਾਂ ਨਾ। ਹਾਂ ਜਾਂ ਨਾ।
ਹਾਂ ਨਾ, ਹੁਣ ਮੇਰੇ ਪੀੜ ਲੱਗੀ ਜਾਂਦੀ ਆ ਹੁਣ।
ਪੀੜ ਤਾਂ ਹੁਣ ਹੋਣੀ ਹੈ, ਤੂੰ ਪੈਰ ਹੀ ਥੱਲੇ ਗਲਤ ਰੱਖ ਰੱਖਿਆ। ਕਿੰਨੇ ਦੀ ਕਰਦਾ ਫਿਰ? ਹਾਂ ਜਾਂ ਨਾ ਕਹਿ ਦੇ ਯਾਰ, ਵੀ ਐ ਤੇਰੇ ਵਾਸਤੇ ਹਾਂ ਜਾਂ ਨਾ ਬੱਚਾ ਲੱਗਣਾ ਹੈ।
ਐਂ ਲੱਗੋ ਬਾਬਾ।
ਜ਼ਿਆਦਾ।
ਨਹੀਂ ਜ਼ਿਆਦੇ, ਨਹੀਂ ਜ਼ਿਆਦੇ।
ਪੰਜ ਹੋਰ ਪਾ ਦੇਣੇ।
ਨਹੀਂ, 5, 10 ਪੰਜ ਨਾਲ ਵੀ ਨਹੀਂ ਹੋਣੀ ਬਾਬਾ। ਤੂੰ ਕੋਲੇ ਖੜ ਜਾ, ਮੈਂਹ ਦਾ ਮਾਲਕ ਬਣ ਕੇ ਬਹਿ ਜਾ। ਜੇ ਤੈਨੂੰ ਐ ਲੱਗੇ ਵੀ ਮੈਂ ਜਿਵੇਂ ਕਹਿਣਾ, ਜੇ ਤੈਨੂੰ ਥੋੜਾ ਫਰਕ ਲੱਗੇ ਤਾਂ ਉਹ ਲੈ ਜੀਂ, ਨਹੀਂ ਮੈਂਹ ਦੇ ਰੁਪਈਏ ਵੀ ਤੂੰ ਲੈ ਜੀਂ, ਹੋਰ ਦੱਸ।
ਖੋਲੀਂ ਹੋਰ ਤੋਰੀਂ।
ਤੋਰ ਦੇ ਮੈਨੂੰ। ਆਪਾਂ ਮੈਂਹ ਵੇਚਦੇ ਆ ਅੜ ਕੇ, ਠੀਕ ਹੈ ਨਾ, ਗਰੰਟੀ ਨਾਲ। ਆਪਾਂ ਨੂੰ ਗਰੰਟੀ ਦੇ, ਤੂੰ ਮੈਂਹ ਰੱਖ ਲਈ ਯਾਰ, ਪੈਸੇ ਨਾ ਦੇ ਕੇ ਜਾਈਂ। ਪਿੰਡ ਮਹਿਣਾ ਆਪਣਾ, ਮਟੀਲੀ ਦੀ ਮੈਂਹ ਆ ਇਹ। ਦੁੱਧ ਦੇ ਰਿਕਾਰਡ ਨੂੰ ਵੇਖੀਏ ਨਾ ਬਾਬਾ ਹੁਣ, ਠੀਕ ਹੈ ਨਾ, ਹੁਣ ਬਾਜ਼ਾਰ ਮੰਦਾ।
ਦੁੱਧ ਕਿੰਨਾ?
19 ਕਿਲੋ ਦੁੱਧ ਯਾਰ, ਮੈਂ ਤੈਨੂੰ ਕਹਿਣਾ ਵੀ ਤੂੰ ਤੇ ਗਰੰਟਡ ਭਾ ਦੀ, ਠੀਕ ਹੈ ਨਾ, ਜਾਂ ਤਾਂ ਤੂੰ ਮੈਂਹ ਵੀ ਰੱਖ ਲਈ ਤੇ ਪੈਸੇ ਵੀ ਨਾ ਦੇਈਂ, ਠੀਕ ਹੈ ਨਾ, ਜਾਂ ਮੇਰੇ ਨਾਲ ਭਾਅ ਮੁਕਾ ਕੇ ਇਸ ਗੱਲ ਦੀ ਗਰੰਟੀ ਕਹਿਣਾ ਵੀ 10,000 ਹੀ ਫਾਲਤੂ ਦੇ ਦੀਂ ਮੈਨੂੰ, ਹੋਰ ਦੱਸ। ਇੱਥੇ ਲਿਖਾ ਕੇ ਲੈ ਜਾਂ ਤਾਂ ਮੈਂਹ ਵੀ ਤੇਰੀ ਤੇ ਪੈਸੇ ਵੀ ਤੇਰੇ।
ਕਿੰਨੇ ਤੱਕ ਛੱਡੇਗਾ ਮੈਨੂੰ ਵੀ ਐ ਕਹਿ ਦੇ ਤੇਰੇ ਬਾਅਦ।
ਬਾਬਾ, ਮੈਂ ਤਾਂ ਤੈਨੂੰ ਲਾਸਟ ਹੀ ਦੱਸੀ ਨਹੀਂ, ਪਤਾ ਕੀ ਗੱਲ ਆ, ਕਸਾਈਆਂ ਜੇਬ ਚ ਪਾਉਣ ਵਾਲੇ ਦੱਸੇ ਆ।
ਹਾਂ ਜਾਂ ਨਾ ਕਹਿ। ਜੇਬ ਚ ਪਾਉਣ ਵਾਲੇ,
ਪਤਾ ਕੀ ਗੱਲ ਆ?
ਜੇ ਕਸਾਈ ਕਰਦਾ ਨਾ, ਫਿਰ ਅੰਦਰ ਹੋ ਕੇ ਚੱਲ।
ਮੈਂ ਤੈਨੂੰ ਵੇਖਿਆ ਤੂੰ ਮੈਂਹ ਲੈਣ ਵਾਲਾ ਬੰਦਾ ਹੈ, ਤਾਂ ਤੈਨੂੰ ਆਖਿਆ ਨਹੀਂ ਮੈਂ ਬੰਦੇ ਨੂੰ ਆਏ ਮੰਗ ਕੇ ਤੇ ਆ ਹੀ ਖਾਮ ਹੁੰਦਾ ਸੀ।
ਪੱਕਾ ਰਾਹ ਕੇ ਮੈਨੂੰ ਪਤਾ ਤੇਰਾ। ਹਾਂ ਜਾਂ ਨਾ ਕਦੋਂ ਕਿ ਛੱਡੇਗਾ?
ਬਾ ਹਾਂ ਨਾ ਹੀ ਆ।
ਹਾਂ ਪੱਕਾ ਰਾਹ ਪਾ ਯਾਰ।
ਆ ਹੋਰ ਖਾਮ ਲੈ ਜਾ।
1000 2000 ਪਿੱਛੇ ਮੈਂ ਛੱਡੂੰਗਾ।
ਫਿਰ 1000 2000 ਪਿੱਛੇ ਹੁਣ ਕੋਈ ਰਹਿ ਕੀ ਗਿਆ? ਰਹਿ ਕੀ ਗਿਆ? ਬੋਲੀ ਜੁੜ ਗਈ। ਪਤਾ ਕੀ ਯਾਰ, ਵੇਖ ਤੇਰਾ ਵੀ ਪਰਦਾ 100 ਮੰਨ ਲਾ ਵੀ।
1000 ਹੋਰ ਪਾ ਦਿੰਦਾ ਫਿਰ।
ਨਹੀਂ ਹੋਣਾ, ਨਹੀਂ ਹੋਣਾ। ਜੇ ਬਾਬਾ ਹਜ਼ਾਰਾਂ ਨੇ ਆਈਆਂ ਮਈਆਂ, ਹਜ਼ਾਰਾਂ ਪਾਉਣਾ, 1000 ਤੇ ਤੇਰੇ ਉੱਤੋਂ
ਜੇ ਤੂੰ 1000 2000 ਘਟਦਾ, ਮੈਂ 1500 ਵੱਧ ਨਹੀਂ ਸਕਦਾ।
ਯਾਰ ਮੈਂ ਤਾਂ ਤੈਨੂੰ ਇੱਕੇ ਦਮ ਘਟ ਗਿਆ, ਮੈਂ ਤਾਂ ਤੈਨੂੰ ਇੱਕੇ ਦਮ ਘਟ ਗਿਆ। ਜੇ ਤੈਨੂੰ ਮੈਂ ਉੱਥੋਂ ਹੀ ਆਖੀ ਨਾ, ਆਹ ਘੱਟ ਦੇ ਜਾ ਬਾਬਾ, ਐਂ ਘੱਟ ਦੇ ਜਾ, ਐਂ ਘੱਟ ਦੇ ਜਾ, ਮੈਂ ਤੈਨੂੰ ਪਹਿਲਾਂ ਨਿਕਾਤ ਕਰਤਾ ਸਿੱਧੇ ਹੀ।
ਬੜਾ ਲੰਬਾ ਚੌੜਾ ਸੌਦਾ।
ਨਹੀਂ, ਲੰਮਾ ਚੌੜਾ ਨਹੀਂ, ਮੈਂਹ ਦੇਖ।
ਮੈਂ ਤਾਂ ਤੇਰੀ ਦੇਖ ਲਈ।
ਠੀਕ ਹੈ ਨਾ?
ਹੁਣ ਸਰ ਮੁੱਲ ਲਾਇਆ ਮੈਂ।
ਹਾਂ।
ਮੈਂ ਚੰਗੀ ਕਰਕੇ ਮੁੱਲ ਲਾਇਆ।
ਚੀਜ਼ ਲੈਣ ਵਾਲੀ ਆ, ਚੀਜ਼ ਮਾੜੀ ਨਹੀਂ। ਦੁੱਧ ਪਹਿਲੇ ਸੂਏ 18 ਕਿਲੋ ਦਿੱਤਾ ਮੈਂਹ ਨੇ, ਪਹਿਲੇ ਸੂਏ। ਹਜੇ ਤਾਂ ਰਾਤ ਮੈਲੇ ਤੇ ਲੱਗੀ ਆ ਮੈਂਹ, ਰਾਤ ਮੈਲੇ ਤੇ ਲੱਗੀ ਆ।
ਘਰ ਦੀ ਲਈ ਹੋਣੀ।
ਯਾਰ ਆਪਾਂ ਮੈਂਹ ਲੈਨੇ ਆ ਨਾ, ਇੱਥੋਂ ਕਿਹਨੂੰ ਮਰਜ਼ੀ ਪੁੱਛ ਲਾ। ਮੈਂ ਆਪਦੇ ਖਾਸ ਬੰਦੇ ਤੋਂ ਮੈਂਹ ਨਾ, ਆਪਾਂ ਗਾਰੰਟੀ ਤੇ ਮੈਂਹ ਲਿਆਉਣੇ ਆ ਫੁੱਲ ਵਾਲੀ ਫੁੱਲ। ਵੀ ਇਹ ਬਾਅਦ ਚ ਭੇਜਦੇ ਆ ਅਗਲੇ ਨੂੰ, ਤੇ ਆਪਾਂ ਵੀ ਕਹਿੰਦਾ ਮੈਨੂੰ ਬਾਅਦ ਚ ਭੇਜੀਂ, ਮੈਂਹ ਲੈ ਜਾ, ਜਾਂ ਤਾਂ ਤੂੰ ਮੈਨੂੰ 10,000 ਹੀ ਫਾਲਤੂ ਦੇ ਜੀਂ ਯਾਰ, ਜਾਂ ਮੈਂਹ ਵੀ ਰੱਖ ਲਈਂ ਹਰਾਮ ਦਾ, ਜੇ ਤਾਂ ਦੁੱਕੀ ਮੰਗ ਲਾ। ਜਿੰਨਾ ਮੈਂ ਦੁੱਧ ਦਿੱਤਾ, ਹਾਂ, ਦੁੱਧ ਤੇਰੇ ਕੋਲ 2 ਕਿਲੋ ਫਾਲਤੂ ਕੱਢੂ। ਤਾਂ ਅੱਜ ਵਾਲਾ ਦੁੱਧ ਦੱਸਦਾ ਤੈਨੂੰ ਮੈਂ, ਜਿਹੜਾ ਅੱਜ ਵਾਲਾ ਦੁੱਧ ਦਿੰਨਾ ਇਹ ਥੱਲੇ, ਇਸ ਟਾਈਮ ਵਾਲਾ। ਹਜੇ ਨਾਲੇ 11ਵਾਂ ਦਿਨ ਆ ਤੇ ਰਾਤ ਮੈਲਾ ਸੱਟਿਆ ਮੈਂਹ ਨੇ।
ਤੇ ਫਿਰ ਗੇੜਾ ਲਾ ਲਾ ਮੈਂ।
ਠੀਕ ਹੈ ਨਾ? ਲਾ ਲਾ, ਲਾ ਲਾ, ਕੋਈ ਗੱਲ ਨਹੀਂ।
ਬਹੁਤ ਵਧੀਆ।